ਹੈਲੋ ਗਾਇਸ, ਕਿੱਦਾਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀਆਂ ਕਲਾਂ ਵਿੱਚ ਹੋਵੋਗੇ। ਤਾਂ ਸਾਥੀਓ, ਅੱਜ ਆਪਾਂ ਕਈ ਦਿਨਾਂ ਬਾਅਦ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ, ਮਮੇਰਾ ਰੋਡ, ਐਲਨਾਬਾਦ, ਜਿੱਥੇ ਕਿ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਵਿੱਚ ਮਨਾਏ ਜਾਣ ਵਾਲਾ ਸਾਲਾਨਾ ਸ਼ਹੀਦੀ ਜੋੜ ਮੇਲਾ, ਜੋ ਕਿ ਦਸ ਫਰਵਰੀ ਨੂੰ ਹਰ ਸਾਲ ਹੀ ਬੜੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਅਤੇ ਅੱਜ ਉਹਦਾ ਆਗਾਜ਼ ਹੋ ਚੁੱਕਿਆ ਹੈ। ਅੱਜ ਅੱਠ ਦੋ ਦੋ ਹਜ਼ਾਰ ਛੱਬੀ, ਦਿਨ ਐਤਵਾਰ। ਅੱਜ ਨਾਲੇ ਤੇ ਇੱਥੇ chopehrasahib ਨੂੰ ਹਰ ਐਤਵਾਰ ਨੂੰ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਮੇਲਾ ਹੁੰਦਾ ਹੈ, ਜੋ ਕਿ chopehrasahib ਸੰਗਤਾਂ ਇੱਥੇ ਕੱਟਦੀਆਂ ਹਨ। ਪਰ ਅੱਜ ਸਾਲਾਨਾ ਸ਼ਹੀਦੀ ਜੋੜ ਮੇਲੇ ਦਾ ਵੀ ਅੱਜ ਪਹਿਲਾ ਦਿਨ ਹੈ ਤੇ ਅੱਜ ਅੱਠ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਚੱਲ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਅਤੇ ਉਸ ਤੋਂ ਬਾਅਦ ਤੁਹਾਨੂੰ ਬਾਹਰ ਦਾ ਵਿਊ ਵਿਖਾਵਾਂਗੇ। ਤਾਂ ਆਪਾਂ ਅੰਦਰ ਐਂਟਰ ਹੋ ਚੁੱਕੇ ਹਾਂ ਅਤੇ ਮੱਥਾ ਵੀ ਆਪਾਂ ਟੇਕ ਲਿਆ ਹੈ। ਇਸ ਟਾਈਮ ਤੁਸੀਂ ਅੰਦਰ ਦੇ ਦਰਸ਼ਨ ਮੇਲੇ ਕਰ ਰਹੇ ਹੋ ਕਿ ਸੰਗਤਾਂ ਬਹੁਤ ਹੀ ਵੱਡੀ ਗਿਣਤੀ ਵਿੱਚ ਇੱਥੇ ਹਰ ਸਾਲ ਹੀ ਮੇਲੇ ਵਿੱਚ ਬਹੁਤ ਵੱਡੀ ਗਿਣਤੀ 'ਚ ਪਹੁੰਚਦੀਆਂ ਹਨ। ਤੇ ਆਪਾਂ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ। ਹਾਂ, ਤੁਹਾਡੇ ਨਾਲ ਇਹ ਰਿਕੁਐਸਟ ਹੈ ਕਿ ਜਿਹੜੇ ਵੀਰਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੇ ਨਿਸ਼ਾਨ ਨੂੰ ਦੱਬ ਕੇ ਆਲ ਤੇ ਕਲਿੱਕ ਕਰੋ। ਇਸ ਦੇ ਨਾਲ ਅਸੀਂ ਜੋ ਵੀ ਵੀਡੀਓ ਅਪਲੋਡ ਕਰਾਂਗੇ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇਗਾ। ਤਾਂ ਇਸ ਟਾਈਮ ਆਪਾਂ ਤੁਹਾਨੂੰ ਬਾਹਰ ਦਾ ਵਿਊ ਵਿਖਾ ਰਹੇ ਹਾਂ ਕਿ ਕਿਵੇਂ ਸੇਵੇਦਾਰ ਇੱਥੇ ਮਿੱਟੀ ਦੀ ਸੇਵਾ ਕਰ ਰਹੇ ਹਨ, ਜੋ ਕਿ ਟਰਾਲੀਆਂ ਵਿੱਚ ਇੱਥੇ ਮਿੱਟੀ ਲਿਆਂਦੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਅੰਦਰ ਕਿਵੇਂ ਕਹੀਆਂ ਨਾਲ ਸੇਵਾਦਾਰ ਮਿੱਟੀ ਖਿਲਾਰ ਰਹੇ ਹਨ। ਅੱਜ ਮੇਲੇ ਦਾ ਪਹਿਲਾ ਦਿਨ ਹੈ, ਅੱਠ ਦੋ ਦੋ ਹਜ਼ਾਰ ਛੱਬੀ ਦੀ ਵੀਡੀਓ ਆਪਾਂ ਬਣਾ ਰਹੇ ਹਾਂ। ਤੁਸੀਂ ਦਰਸ਼ਨ ਮੇਲੇ ਕਰ ਹੀ ਸਕਦੇ ਹੋ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ, ਮਮੇਰਾ ਰੋਡ, ਐਲਨਾਬਾਦ, ਜੋ ਕਿ ਦਸ ਫਰਵਰੀ ਨੂੰ ਇੱਥੇ ਪਰਸੋਂ ਪੂਰੀ ਭੀੜ ਹੋ ਜਾਣੀ ਹੈ। ਅਤੇ ਹੁਣ ਤੁਹਾਨੂੰ ਬਾਹਰ ਦਾ ਵਿਊ ਵਿਖਾਵਾਂਗੇ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ, ਜਿੱਥੇ ਕਿ ਹਰ ਸਾਲ ਹੀ ਸਾਲਾਨਾ ਸ਼ਹੀਦੀ ਜੋੜ ਮੇਲਾ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਪਰਸੋਂ ਇੱਥੇ ਬਹੁਤ ਹੀ ਜ਼ਿਆਦਾ ਭੀੜ ਹੋ ਜਾਣੀ ਹੈ, ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਹਰ ਸਾਲ ਹੀ ਸਾਲਾਨਾ ਸ਼ਹੀਦੀ ਜੋੜ ਮੇਲੇ ਤੇ ਇੱਥੇ ਸੰਗਤ ਪਹੁੰਚਦੀ ਹੈ। ਆਪਾਂ ਬਾਹਰ ਆ ਚੁੱਕੇ ਹਾਂ। ਆ ਸਾਹਮਣੇ ਰੋਡ ਤੁਸੀਂ ਵੇਖ ਰਹੇ ਹੋ, ਇਹ ਸਿੱਧਾ ਐਲਨਾਬਾਦ ਨੂੰ ਜਾਂਦਾ ਹੈ, ਜੋ ਕਿ ਐਲਨਾਬਾਦ ਦੀ ਦੂਰੀ ਇੱਥੋਂ ਤਕਰੀਬਨ ਦੋ ਕਿਲੋਮੀਟਰ ਦੇ ਆਸ-ਪਾਸ ਹੈ। ਤੇ ਆਹ ਨਵਾਂ ਲੰਗਰ ਹਾਲ ਤੁਸੀਂ ਵੇਖ ਸਕਦੇ ਹੋ ਕਿ ਨਵੇਂ ਲੰਗਰ ਹਾਲ ਵਿੱਚ ਇਸ ਟਾਈਮ ਸੇਵਾ ਚੱਲ ਰਹੀ ਹੈ ਅਤੇ ਚੱਲ ਕੇ ਆਪਾਂ ਵੀ ਇੱਥੇ ਲੰਗਰ ਛਕਾਂਗੇ। ਬਹੁਤ ਸੋਹਣੇ ਤਰੀਕੇ ਨਾਲ ਨਵਾਂ ਲੰਗਰ ਹਾਲ ਬਣਾਇਆ ਹੋਇਆ ਹੈ ਤੇ ਸੰਗਤਾਂ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੀਆਂ ਹਨ ਅਤੇ ਸੇਵੇਦਾਰ ਇੱਥੋਂ ਲੰਗਰਾਂ ਦੀ ਸੇਵਾ ਕਰਕੇ ਸੰਗਤਾਂ ਨੂੰ ਲੰਗਰ ਛਕਾ ਰਹੇ ਹਨ। ਆ ਤੁਸੀਂ ਵੇਖ ਹੀ ਸਕਦੇ ਹੋ ਇੱਧਰ ਕਿਵੇਂ ਲੰਗਰਾਂ ਦੀ ਸੇਵਾ ਅਤੇ ਭਾਂਡਿਆਂ ਦੀ, ਬਰਤਨਾਂ ਦੀ ਸੇਵਾ ਇੱਥੇ ਚੱਲ ਰਹੀ ਹੈ। ਤੇ ਆਪਾਂ ਸਾਹਮਣੇ ਜਾਵਾਂਗੇ ਜਿੱਥੇ ਕਿ ਲੰਗਰ ਆਪਾਂ ਛਕਾਂਗੇ ਚੱਲ ਕੇ। ਤੁਸੀਂ ਵੇਖ ਹੀ ਸਕਦੇ ਹੋ ਕਿੰਨੀ ਲੰਬਾਈ ਨਾਲ ਇਹ ਲੰਗਰ ਹਾਲ ਬਣਾਇਆ ਹੋਇਆ ਹੈ। ਤੇ ਆਪਾਂ ਪਹੁੰਚ ਚੁੱਕੇ ਹਾਂ ਲੰਗਰ ਹਾਲ ਵਿੱਚ ਤੇ ਇਸ ਟਾਈਮ ਆਪਾਂ ਤੁਹਾਨੂੰ ਅੰਦਰ ਦਾ, ਲੰਗਰ ਹਾਲ ਦੇ ਅੰਦਰ ਦਾ ਵਿਊ ਵਿਖਾ ਰਹੇ ਹਾਂ। ਕਿੰਨਾ ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ ਹੈ, ਜੋ ਕਿ ਇੱਕ ਵਾਰੀ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਇੱਥੇ ਬੈਠ ਕੇ ਲੰਗਰ ਛਕ ਸਕਦੀਆਂ ਹਨ। ਤੇ ਆਪਾਂ ਵੀ ਲੰਗਰ ਇਸ ਟਾਈਮ ਛਕਾਂਗੇ। ਤੇ ਇੱਧਰ ਚਾਹ ਪਕੌੜਿਆਂ ਦਾ ਲੰਗਰ ਵੀ ਚੱਲ ਰਿਹਾ ਹੈ ਤੇ ਆਪਾਂ ਵੀ ਚਾਹ ਛਕ ਕੇ ਉਸ ਤੋਂ ਬਾਅਦ ਤੁਹਾਨੂੰ ਬਾਹਰ ਮਨਿਆਰੀਆਂ ਦਾ ਅਤੇ ਬਾਹਰ ਦਾ ਵਿਊ ਵਿਖਾਵਾਂਗੇ।
ਪਏ ਮਹਾਰਾਜ ਨੇ ਕੋਈ ਚੀਜ਼ ਹੈ ਜਿਹੜੀ ਕਿ ਸਾਨੂੰ ਬਾਹਰ ਉਹ ਕਹਿੰਦਾ, ਮਾਲਕ ਨੇ ਪਾਤਸ਼ਾਹ, ਮੈਨੂੰ ਕੋਈ ਪਤਾ, ਜੋ ਵੀ ਰਸਤਾ ਵਸਤਾ ਆਈਆਂ ਮਾਲਕ ਨੇ ਪਾਤਸ਼ਾਹ ਮੈਂ ਤੁਹਾਨੂੰ ਦੇ ਦਿੱਤੀਆਂ, ਫਿਰ ਵੀ ਮਾਲਕ ਨੇ ਚੀਜ਼ ਰਹਿ ਗਈ ਹੈ, ਤੁਸੀਂ ਮੈਨੂੰ ਯਾਦ ਕਰਵਾ ਦਿਓ। ਮੈਂ ਤੁਹਾਨੂੰ ਗੁਰੂ ਤੇਗ ਬਹਾਦਰ ਸਾਹਿਬ ਅੱਖਾਂ ਕਹਿੰਦੇ ਬੰਦ ਕਰ ਵੱਲ ਅੱਖਾਂ ਬੰਦ ਕੀਤੀਆਂ, ਗੁਰੂ ਤੇਗ ਬਹਾਦਰ ਸਾਹਿਬ ਨੇ ਚੀਜ਼ ਚੇਤੇ ਵਿੱਚ ਕਰਵਾ।
ਜੋਤੂ ਓਏ, ਜੋਤੂ।
ਪਿਆ ਤੇ ਮੇਰੇ ਮਾਲਕ ਸਾਹਿਬ ਇੱਕ ਕਿਰਪਾ ਕਰਨੀ ਹੈ, ਕਹਿੰਦੇ ਅੱਗੋਂ ਵੱਲ ਵੇਖ ਕੇ ਦੁਨੀਆ ਤੱਕ ਲੱਗ ਗਈ। ਜਦੋਂ ਜਦੋਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਨੂੰ ਪੜ੍ਹਿਆ ਜਾਂਦਾ ਹੋਵੇਗਾ, ਇਸ ਅੱਗੋਂ ਵੱਲ ਆਜ਼ਾਦ ਕੀਤਾ ਜਾਂਦਾ ਹੈ।
ਆ ਇੱਧਰ ਗੁਰਦੁਆਰਾ ਸਾਹਿਬ ਦੇ ਨਾਲ ਹੀ ਮਨਿਆਰੀਆਂ ਦੀ ਦੁਕਾਨਾਂ ਇੱਧਰ ਲੱਗਣੀਆਂ ਸਟਾਰਟ ਹੋ ਚੁੱਕੀਆਂ ਹਨ। ਆਹ ਵੇਖੋ ਮਨਿਆਰੀਆਂ ਦੀ ਦੁਕਾਨਾਂ, ਜੋ ਕਿ ਅੱਜ ਪਹਿਲਾ ਦਿਨ ਕੁਝ ਮਨਿਆਰੀਆਂ ਦੀ ਦੁਕਾਨਾਂ ਇੱਥੇ ਲੱਗ ਚੁੱਕੀਆਂ ਹਨ।
ਅਰਦਾਸ ਤੇਗ ਬਹਾਦਰ ਸਾਹਿਬ ਪਾਤਸ਼ਾਹ ਸਾਡੇ ਘਰ ਦੇ ਅੰਦਰ ਆਵਣ, ਸਾਡੇ ਮਨ ਦੀ ਜਿਹੜੀ ਇੱਛਾ ਜਿਹੜੀ ਪੂਰੀ ਹੋ ਜਾਵੇ। ਤੇ ਭਾਈ ਸਾਹਿਬ ਭਾਈ ਗੁਰਦਾਸ ਸਿੰਘ ਆਪ ਜੀ ਦਾ ਮਾਤਾ
ਨਹੀਂ, ਹਜੇ ਸਟਾਰਟ।
ਪਹਿਲਾ ਇੱਥੇ ਆਇਆ ਸਾਨੂੰ ਬਹੁਤ
ਕੱਲ ਇੱਥੇ ਹੀ ਆ ਓਏ ਰਵੀ।